ਜ਼ਿਲ੍ਹੇ ਨਾਲ ਸੰਬੰਧਿਤ ਹੋ, ਕਿੱਥੇ ਗਏ ਸੀ?
ਮੋਗੇ ਜ਼ਿਲ੍ਹੇ ਤੋਂ ਹਾਂ ਜੀ, ਇਰਾਕ ਦੇ ਵਿੱਚ ਗਈ ਸੀਗੀ ਮੈਂ।
ਕਿੰਨੇ ਚਿਰ ਪਹਿਲਾਂ ਗਏ ਸੀ?
ਅੱਜ ਤੋਂ 5-4 ਮਹੀਨੇ ਪਹਿਲਾਂ ਗਈ ਸੀ ਮੈਂ।
ਕਿਹੜੇ ਵੀਜ਼ੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ? ਕਿਹੜਾ ਏਜੰਟ, ਕਿੱਥੋਂ ਦਾ ਸੀ?
ਟੂਰਿਸਟ ਵੀਜ਼ੇ ਤੇ ਬੁਲਾਇਆ ਸੀ, ਬਾਘਾ ਬਰਨਾਲਾ ਦਾ ਏਜੰਟ ਸੀਗਾ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗਿਆ?
ਮੈਨੂੰ ਲਿਜਾਣ ਲੱਗੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਾਹਰ ਏ ਵੀ ਬਾਹਰ ਕੰਮ ਕਰਨਾ ਏ, ਤਾਂ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਏ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਿਜਾਇਆ ਗਿਆ। ਜਿਸ ਦਿਨ ਮੈਨੂੰ ਲੈ ਕੇ ਗਏ, ਉਸ ਦਿਨ ਹੀ ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀਗਾ ਘਰੇ ਗੱਲ ਕਰਨ ਨੂੰ। ਹੁਣ ਵੀ ਨਹੀਂ ਦਿੰਦੇ ਸੀਗੇ। ਕਿਸੇ ਦੇ ਘਰ ਮੈਨੂੰ ਕੰਮ ਕਰਨ ਲਈ ਉਹਨਾਂ ਨੇ ਭੇਜਿਆ। ਉਸ ਘਰ ਦਾ ਮਾਲਕ 3-4 ਦਿਨ ਮੇਰੇ ਨਾਲ ਠੀਕ ਰਿਹਾ। ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ, ਉਹ ਬਹੁਤ ਜਾਣੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇੱਦਾਂ ਉਹਨੇ ਕੀਤਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਕੰਪਨੀ ਵਾਪਿਸ ਛੱਡ ਆਓ।
ਮਤਲਬ ਜ਼ਬਰਦਸਤੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਗਈ?
ਉਹਨਾਂ ਨੇ ਮੈਨੂੰ ਕੰਪਨੀ ਵਾਪਿਸ ਛੱਡ ਆਏ। ਉਸ ਤੋਂ ਬਾਅਦ ਮੇਰੀ ਏਜੰਟ ਆਈ, ਜਿਹੜੀ ਕੁੜੀ ਨੇ ਮੈਨੂੰ ਬੁਲਾਇਆ ਸੀ, ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ, ਕਹਿੰਦੀ ਕੰਪਨੀ ਬੈਠੀ ਰਹਿ, ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾ। ਮੇਰੇ ਇੱਕ ਛੋਟੀ ਜਿਹੀ ਗੁੜੀਆ, ਉਹ ਬਹੁਤ ਬਿਮਾਰ ਹੋ ਗਏ ਸੀਗੇ। ਮੇਰੇ ਘਰ ਦੇ ਕਹਿੰਦੇ ਇਹਨੂੰ ਵਾਪਿਸ ਭੇਜ ਦਿਓ ਜੇ ਨਹੀਂ ਕੰਮ ਮਿਲਦਾ।
ਮੈਰਿਡ ਹੋ ਤੁਸੀਂ?
ਹਾਂਜੀ।
ਓਕੇ, ਤੇ ਹੁਣ ਵਾਪਸੀ ਕਿੱਦਾਂ ਸੰਭਵ ਹੋਈ ਤੁਹਾਡੀ?
ਵਾਪਸੀ ਬਾਬਾ ਜੀ ਨੇ ਮੇਰੇ ਘਰਦਿਆਂ ਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਮੈਨੂੰ ਇੱਧਰ ਬੁਲਾਇਆ।
ਕੋਈ ਆਉਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ?
ਨਹੀਂ ਜੀ, ਕੋਈ ਪੈਸਾ ਨਹੀਂ ਲੱਗਿਆ।
ਜਾਣ ਲੱਗਿਆ ਕੋਈ ਦਿੱਤੇ ਪੈਸੇ?
ਹਾਂਜੀ, ਜਾਣ ਲੱਗਾ 50,000 ਰੁਪਇਆ ਮੇਰੀ ਏਜੰਟ ਨੇ ਲਿਆ ਸੀ ਸਾਡੇ ਤੋਂ।
ਏਜੰਟ ਹੁਣ ਵੀ ਮੰਗ ਕਰਦਾ ਜਦੋਂ ਤੁਸੀਂ ਉੱਧਰੋਂ ਆਉਣ ਲੱਗੇ ਪੈਸੇ?
ਹਾਂਜੀ, ਏਜੰਟ 3 ਲੱਖ ਰੁਪਏ ਦੀ ਮੇਰੇ ਘਰਦਿਆਂ ਤੋਂ ਮੰਗ ਕਰਦਾ ਪਿਆ ਸੀ, ਕਹਿੰਦਾ 3 ਲੱਖ ਰੁਪਇਆ ਦੇ ਦਿਓ ਤੇ ਅਸੀਂ ਤੁਹਾਡੀ ਕੁੜੀ ਭੇਜ ਦਿੰਦੇ ਹਾਂ।
ਪਰ ਬਾਬਾ ਜੀ ਦੇ ਕਰਕੇ ਤੁਹਾਡਾ ਕੋਈ ਪੈਸਾ ਨਹੀਂ।
ਹਾਂਜੀ, ਬਾਬਾ ਜੀ ਦੇ ਕਰਕੇ ਕੋਈ ਪੈਸਾ ਨਹੀਂ ਲਿਆ ਗਿਆ ਗਾ। ਬਾਬਾ ਜੀ ਨੇ 29 ਤਰੀਕ ਉਹਨਾਂ ਨੇ ਮੰਗੀ ਸੀ, 29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨੂੰ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ। ਜਦੋਂ ਮੈਨੂੰ ਅੰਬੈਸੀ ਦੇ ਵਿੱਚੋਂ ਉਹ ਲੈ ਕੇ ਜਾਂਦਾ, ਮੈਂ ਕਿਹਾ ਸਰ ਇੱਧਰ ਅੰਬੈਸੀ ਨਹੀਂ ਗੀ। ਮੈਨੂੰ ਕਹਿੰਦੇ ਇੱਧਰੋਂ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਏ। ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀਏਂਗੀ? ਮੈਂ ਕਿਹਾ ਚੱਲ ਠੰਡ ਏ, ਮੈਂ ਚਾਹ ਪੀਤੀ ਉੱਥੇ। ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ। ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਛ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗਾਇਬ ਕਰਵਾ ਦੇਣਾ ਏ।
ਮਤਲਬ ਕਿ ਹਾਲਾਤ ਬਹੁਤ ਖਰਾਬ ਹੋਏ ਉੱਥੇ ਦੇ।
ਬਹੁਤ ਜ਼ਿਆਦੀ।
ਹੁਣ ਜਿਹੜੇ punjabi ਕੁੜੀ ਹੋਰ ਵੀ ਜਾਣ ਨੂੰ ਚਾਹਵਾਨ ਆ ਵਿਦੇਸ਼ਾਂ 'ਚ ਜਾਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਭੈਣ ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।
ਹਾਂਜੀ, ਕਿੱਥੋਂ ਰਹਿਣ ਵਾਲੇ, ਕਿੱਥੋਂ ਵਾਪਸ ਆਏ ਹੋ?
ਅਸੀਂ ਬਰਨਾਲੇ ਜ਼ਿਲ੍ਹੇ 'ਚ ਰਹਿਣ ਵਾਲੇ ਹਾਂ, ਮਾਸਕਟ 'ਚ ਵਾਪਸ ਆਏ ਹਾਂ।
ਕਿੰਨਾ ਚਿਰ ਪਹਿਲਾਂ ਗਏ ਸੀ? ਕਿਹੜੇ ਵੀਜ਼ੇ ਤੇ ਗਏ ਸੀ ਤੁਸੀਂ?
ਟੂਰਿਸਟ ਵੀਜ਼ੇ 'ਤੇ।
ਕਿੰਨਾ ਚਿਰ ਪਹਿਲਾਂ ਗਏ ਸੀ?
1.5 ਮਹੀਨੇ।
ਕੀ ਹਾਲਾਤ ਸੀ ਉੱਥੇ, ਜਦੋਂ ਕਿੱਦਾਂ ਹਾਲਾਤ ਰਹਿ ਰਹੇ ਸੀ ਤੁਸੀਂ ਉੱਥੇ?
ਬਹੁਤ ਮਾੜੇ ਹਾਲਾਤ ਨੇ ਉੱਧਰ, ਕੁੱਟਦੇ ਮਾਰਦੇ ਜ਼ਿਆਦਾ ਨੇ, ਕੋਈ ਕੰਮ ਨਹੀਂ ਕਰਾਉਂਦੇ ਗੇ, ਟੌਰਚਰ ਕਰਦੇ ਨੇ, ਸਾਰਾ ਕੁਛ ਵਗੈਰਾ, ਗੰਦੇ ਗੰਦੇ ਵੀ ਬੋਲਦੇ ਨੇਗੇ, ਖਾਣ ਪੀਣ ਨੂੰ ਨਹੀਂ ਦਿੰਦੇ ਗੇ।
ਜਾਣ ਲੱਗਾ ਏਜੰਟਾਂ ਨੇ ਤੁਹਾਡੇ ਕੋਲ ਕੋਈ ਪੈਸਾ ਵੀ ਲਿਆ ਸੀ? ਕਿੱਥੋਂ ਦਾ ਏਜੰਟ ਸੀ?
ਹਾਂਜੀ, ਪੈਸਾ ਲਿਆ ਸੀ, ਸਾਡੇ ਪਿੰਡ ਦੀ ਕੁੜੀ ਸੀ।
ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ?
ਸਾਡੇ ਕੋਲ 25-25 ਹਜ਼ਾਰ ਰੁਪਇਆ ਸੀ, ਉਹ ਸਾਥੋਂ ਲਿਆ।
ਤੁਹਾਨੂੰ ਕੀ ਕਿਹਾ ਗਿਆ ਸੀ ਉੱਥੇ ਜਾਣ ਵੇਲੇ? ਕਿਹੜਾ ਕੰਮ ਦਵਾਉਣਾ?
ਸਾਨੂੰ ਜਾਣ ਵੇਲੇ ਸਾਨੂੰ ਕਿਹਾ ਸੀ ਵੀ ਵਧੀਆ ਕੰਮ ਦਵਾਵਾਂਗੇ। ਮੈਨੂੰ ਪਾਰਲਰ ਦੇ ਕੰਮ 'ਚ ਬੁਲਾਇਆ ਸੀ, ਬਟ ਮੈਨੂੰ ਉੱਥੇ ਪਾਰਲਰ ਦਾ ਕੰਮ ਦਵਾਇਆ ਨਹੀਂ, ਘਰ ਦੇ ਕੰਮ 'ਚ ਵੀ ਲਾ ਤਾ।
ਹਾਲਾਤ ਕੀ ਸੀ ਉੱਥੋਂ ਦੇ? ਕਿੰਨੇ ਦਿਨ ਤੁਸੀਂ ਉੱਥੇ ਗੁਜ਼ਾਰੇ ਆ?
ਹਾਲਾਤ ਬਹੁਤ ਮਾੜੇ ਆ ਗਏ ਵੀ ਜਾਣੀ ਕਿ ਕੰਮ ਕਰਨ ਵਾਲਾ ਹੈ ਨਹੀਂ ਉੱਥੇ ਸਭ ਕੁੜੀਆਂ ਦਾ।
ਬਾਬਾ ਜੀ ਨਾਲ ਕਿਵੇਂ ਰਾਬਤਾ ਹੋਇਆ ਤੁਹਾਡਾ?
ਬਾਬਾ ਜੀ ਨਾਲ ਮੇਰੇ ਘਰਦਿਆਂ ਨੇ ਕੰਟੈਕਟ ਕੀਤਾ ਸੀ, ਫਿਰ ਸਾਡੇ ਨਾਲ ਹੋਇਆ, ਫਿਰ ਇਹਨਾਂ ਦੀ ਬਦੌਲਤ ਅਸੀਂ ਇੱਥੇ ਆਏ।
ਹੁਣ ਦੇਸ਼ ਵਾਪਸ ਪਰਤੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬਾਕੀ ਲੜਕੀਆਂ ਵੀ ਜਾਣ ਨੂੰ ਕਈ ਤਿਆਰ ਬੈਠੀਆਂ ਹੋਈਆਂ ਜਾਂ ਏਜੰਟਾਂ ਦੇ ਝਾਂਸੇ 'ਚ ਆ ਜਾਂਦੀਆਂ ਨੇ?
ਬਸ ਹਾਂਜੀ, ਇਹੀ ਕਹਿਣਾ ਚਾਹੁੰਦੇ ਹਾਂ, ਕੁੜੀਆਂ ਦਾ ਕੋਈ ਜਾਣ ਦਾ ਉੱਥੇ ਫਾਇਦਾ ਨਹੀਂ, ਬਹੁਤ ਮਾੜੇ ਹਾਲਾਤ ਹੈ। ਕਿਰਪਾ ਕਰਕੇ ਕੋਈ ਵੀ ਕੁੜੀ ਉੱਧਰਲੇ ਦੇਸ਼ ਨਾ ਜਾਵੇ।
ਜੀ ਬਾਬਾ ਜੀ, ਕਿੰਨੇ ਦੇਸ਼ ਦੇ ਜਿਹੜੇ ਲੜਕੀਆਂ ਦੇਸ਼ ਵਾਪਸ ਪਰਤੀਆਂ ਨੇ?
ਉਹ ਨਾ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਜਿਹੜੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ, ਪਰ ਫਿਰ ਵੀ ਪਿੰਡਾਂ ਦੇ ਵਿੱਚੋਂ ਲਾਲਚ ਦੇ ਕੇ ਉਹ ਪਰਿਵਾਰ, ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਲਾਲਚ ਦੇ ਕੇ, ਉਹਨਾਂ ਨੂੰ ਇਹੋ ਜਿਹੇ ਝਾਂਸਾ ਦੇ ਕੇ ਵੀ ਤੁਸੀਂ ਆਪਣੇ ਲੜਕੀ ਨੂੰ ਭੇਜ ਦਿਓ ਉੱਥੇ, ਉਹਦੀ ਚੰਗੀ ਨੌਕਰੀ ਹੋਊਗੀ, ਚੰਗੀ ਤਨਖਾਹ ਹੋਊਗੀ, ਪਰ ਉਹਨਾਂ ਨੂੰ ਉੱਥੇ ਜਾ ਕੇ ਜਿਹੜਾ ਹੈ ਫਸਾ ਦਿੱਤਾ ਜਾਂਦਾ। ਜਿਸ ਤਰ੍ਹਾਂ ਅੱਗੇ ਵੀ ਜਿਹੜੀਆਂ ਲੜਕੀਆਂ ਆਈਆਂ ਤੇ 6-7 ਲੜਕੀਆਂ ਜਿਹੜੀਆਂ ਹੈ ਉਹ ਪਿਛਲੇ ਮਹੀਨੇ ਵਾਪਸ ਆਈਆਂ। ਇਹਨਾਂ ਦੇ ਵਿੱਚੋਂ ਇੱਕ ਲੜਕੀ ਇਰਾਕ ਤੋਂ ਵਾਪਸ ਆਈ ਹੈ ਤੇ 6 ਲੜਕੀਆਂ ਓਮਾਨ ਤੋਂ ਵਾਪਸ ਆਈਆਂ, ਜਿਨ੍ਹਾਂ ਦੇ ਵਿੱਚ ਜਲੰਧਰ, ਬਰਨਾਲਾ, ਲੁਧਿਆਣਾ, ਫਿਰੋਜ਼ਪੁਰ, ਕਪੂਰਥਲਾ ਤੇ ਮੋਗਾ ਜ਼ਿਲ੍ਹੇ ਤੋਂ ਇਹ ਲੜਕੀਆਂ ਵਾਪਸ ਆਈਆਂ। ਇਹ ਸਾਰੀਆਂ ਲੜਕੀਆਂ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਨੂੰ ਏਜੰਟਾਂ ਨੇ ਜਾਂ ਪਿੰਡਾਂ ਦੇ ਲੋਕਲ ਜਿਹੜੇ ਹੈਗੇ ਇਹਨਾਂ ਦੇ ਏਜੰਟ ਛੱਡੇ ਹੋਏ ਆ, ਝਾਂਸਾ ਦੇ ਕੇ ਇਹਨਾਂ ਨੂੰ ਬਾਹਰ ਭੇਜ ਦਿੰਦੇ ਆ ਵੀ ਤੁਹਾਨੂੰ ਘਰ ਦਾ ਕੰਮ ਹੋਊਗਾ, ਉੱਥੇ ਚੰਗੀ ਨੌਕਰੀ ਹੋਊਗੀ, ਚੰਗੀ ਤਨਖਾਹ ਹੋਊਗੀ। ਇਹ ਜਿਹੜਾ ਹੈ ਟੂਰਿਸਟ ਵੀਜ਼ਾ ਇੱਥੋਂ ਲਵਾਉਂਦੇ ਆ, ਉੱਥੇ ਜਾ ਕੇ ਕੋਈ ਨਾ ਕੋਈ ਜਿਹੜਾ ਹੈਗਾ ਇਹਨਾਂ ਕੋਲ ਕੰਟਰੈਕਟ ਕਰਾ ਲੈਂਦੇ ਆ, ਜਿਹਦੇ ਉੱਤੇ ਉਹ ਅੰਗੂਠਾ ਵਗੈਰਾ ਲਵਾ ਲੈਂਦੇ ਆ ਤੇ ਫਿਰ ਉਹਨਾਂ ਨੂੰ ਅੱਗੇ ਵੇਚ ਦਿੰਦੇ ਆ। ਇਹਨਾਂ ਵਿੱਚੋਂ ਜਿਹੜੀਆਂ ਦੋ ਲੜਕੀਆਂ ਅੱਜ ਇੱਥੇ ਪਹੁੰਚੀਆਂ ਤੇ ਉਹ ਆਪਣੀ ਗੱਲ ਜਿਹੜੀਆਂ ਹੈਗੀ ਆ ਤੁਹਾਨੂੰ ਦੱਸਣਗੀਆਂ। ਜਿਹੜੀ ਇਰਾਕ ਚ ਲੜਕੀ ਆਈ ਹੈ, ਇਹ 22 ਅਕਤੂਬਰ ਨੂੰ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ ਤੇ 5 ਦਸੰਬਰ ਨੂੰ ਸਹੀ ਸਲਾਮਤ ਲੜਕੀ ਇਰਾਕ ਤੋਂ ਵਾਪਸ ਆ ਗਈ। ਇਸੇ ਤਰ੍ਹਾਂ ਜਿਹੜੀ ਓਮਾਨ ਵਾਲੀ ਲੜਕੀ ਹੈ, ਇਹ 5 ਨਵੰਬਰ ਨੂੰ ਸਾਡੇ ਕੋਲ ਇੱਥੇ ਆਏ ਸੀ। ਇਹਨਾਂ ਨੇ ਕੰਪਲੇਂਟ ਕੀਤੀ ਸੀ ਤੇ 16 ਨਵੰਬਰ ਨੂੰ 24 ਨੂੰ ਇਹ ਲੜਕੀ ਜਿਹੜੀ ਹੈਗੀ ਹੈ ਵਾਪਸ ਆਪਣੇ ਘਰ ਆ ਗਈ ਹੈ। ਇਹਨਾਂ ਵਾਪਸ ਜਿਹੜੀਆਂ ਪਰਤੀਆਂ ਲੜਕੀਆਂ, ਇਹਨਾਂ ਚੋਂ ਕੁਝ ਤਾਂ ਥੋੜਾ ਚਿਰ ਹੀ ਉੱਥੇ ਗਏ ਸੀ, ਜਾਂਦੇ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ ਤੇ ਉਦੋਂ ਤੇ ਇਹਨਾਂ ਨੇ ਜਿਹੜਾ ਹੈ ਮੈਸੇਜ ਭੇਜਣੇ ਸ਼ੁਰੂ ਕੀਤੇ ਆਪਣੇ ਮਾਂ-ਬਾਪ ਨਾਲ, ਜਿਹੜਾ ਹੈਗਾ ਦੱਸਿਆ ਕਿ ਅਸੀਂ ਇੱਥੇ ਫਸ ਗਏ ਹਾਂ। ਤੇ ਕੁਝ ਜਿਹੜੇ ਹੈਗੇ ਆ ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਵਿਦੇਸ਼ ਮੰਤਰਾਲੇ ਦਾ, ਪੰਜਾਬ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਇਹ ਲੜਕੀਆਂ ਨੂੰ ਜਿਹੜਾ ਹੈ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਇੱਥੇ ਵਾਪਸ ਲਿਆਂਦੀ ਹੈ। ਤੇ ਇਹ ਲੜਕੀਆਂ 100 ਤੋਂ ਉੱਪਰ ਵਾਪਸ ਲੜਕੀਆਂ ਆ ਚੁੱਕੀਆਂ ਤੇ ਲਗਾਤਾਰ ਜਿਹੜੀਆਂ ਇਹ ਲੜਕੀਆਂ ਫਿਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਪਹਿਲਾਂ ਇਹ ਦਿੱਲੀ ਤੋਂ ਚੜਾਉਂਦੇ ਸੀ, ਹੁਣ ਇਹ ਬੰਬੇ ਤੋਂ ਚੜਾਉਂਦੇ ਆ। ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਅਸੀਂ ਤਾਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਏਜੰਟ ਆ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਮਨੁੱਖੀ ਸਮਗਲਿੰਗ ਦਾ ਮਾਮਲਾ ਇਹਨਾਂ ਤੇ ਬਣਦਾ। ਇਹ ਜਿਹੜੇ ਹੈਗੇ ਆ ਗਰੀਬ ਲੋਕਾਂ ਨੂੰ ਇਹ ਟਾਰਗੇਟ ਬਣਾਉਂਦੇ ਆ, ਖਾਸ ਕਰਕੇ ਜਿਹੜੇ ਹੈਗੇ ਆ ਲੋਅਰ ਲੈਵਲ ਦੇ ਉੱਤੇ ਜਿਨ੍ਹਾਂ ਦੀ ਕੋਈ ਜਿਹੜੀ ਹੈਗੀ ਆ ਪਿੱਛੋਂ ਅਪਰੋਚ ਨਾ ਕਰ ਸਕਣ। ਸੋ ਜਿਹੜੀ ਇਹ ਬੜੀ ਬੜੀ ਦੁੱਖ ਦੀ ਗੱਲ ਆ, ਖਾਸ ਕਰਕੇ ਧੀਆਂ ਵਾਸਤੇ, ਜਿਹੜੀ ਜਿਨ੍ਹਾਂ ਦੀਆਂ ਨੌਜਵਾਨ ਧੀਆਂ ਬਾਹਰ ਚਲੇ ਜਾਂਦੀਆਂ, ਉਹ ਮਾਂ-ਬਾਪ ਨੂੰ ਪਤਾ ਕਿ ਉਹਨਾਂ ਦਾ ਪਿੱਛੋਂ ਕੀ ਹਾਲ ਹੁੰਦਾ। ਤੇ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਤੇ ਕੋਈ ਵੀ ਇਹੋ ਜਿਹਾ ਝਾਂਸਾ ਦੇ ਕੇ ਵੀ ਅਸੀਂ ਤੁਹਾਨੂੰ ਥੋੜੇ ਪੈਸਿਆਂ 'ਚ ਲੈ ਜਾਂਗੇ, ਚੰਗੀ ਤਨਖਾਹ, ਪਰ ਜੇ ਇਹੋ ਜਿਹੇ ਏਜੰਟਾਂ ਦੇ ਕੋਲ ਨਾ ਫਸੋ। ਜੇ ਕਿਸੇ ਨੇ ਬਾਹਰ ਜਾਣਾ ਹੀ, ਅਸੀਂ ਕਹਿੰਦੇ ਇਹਨਾਂ ਮੁਲਕਾਂ 'ਚ ਨਾ ਜਾਓ, ਪਰ ਜੇ ਜਾਣਾ ਵਾ ਤੇ ਵਰਕ ਪਰਮਿਟ ਤੇ ਜਾਓ ਤਾਂ ਕਿ ਤੁਸੀਂ ਸੇਫ ਵੀ ਹੋਵੋਗੇ ਤੇ ਸਰਕਾਰ ਵੀ ਜਿਹੜੀ ਹੈਗੀ ਹੈ ਤੁਹਾਡੇ ਨਾਲ ਫਿਰ ਖੜ ਸਕਦੀ ਹੈ। ਤੇ ਤੁਹਾਨੂੰ ਜਿਹੜੀ ਹੈਗੀ ਹੈ ਜੇ ਕੋਈ ਗਲਤ ਫਸਦਾ ਬੰਦਾ ਤੇ ਉਹਨਾਂ ਕੋਲ ਯੋਗ ਮੁਆਵਜ਼ਾ ਵੀ ਉਹਨਾਂ ਕੋਲ ਲਿਆ ਜਾ ਸਕਦਾ। ਸੋ ਜਦੋਂ ਅਸੀਂ ਗੈਰ ਕਾਨੂੰਨੀ ਇਸ ਤਰੀਕੇ ਨਾਲ ਜਾ ਕੇ ਕੰਮ ਕਰਦੇ ਹਾਂ ਤੇ ਉਹਦੇ ਉੱਤੇ ਜਿਹੜਾ ਹੈਗਾ ਬਹੁਤ ਰਿਸਕ ਆ ਤੇ ਰਿਸਕ ਜਿਹੜਾ ਹੈ ਇਹ ਨਹੀਂ ਲੈਣਾ ਚਾਹੀਦਾ।
ਬਾਬਾ ਜੀ, ਕਿਸ ਤਰ੍ਹਾਂ ਦੇ ਹਾਲਾਤਾਂ 'ਚ ਉੱਥੇ ਲੜਕੀਆਂ ਰਹਿ ਰਹੀਆਂ ਸੀ?
ਨਹੀਂ, ਇਹ ਵਾਕਿਆ ਦੱਸਣਗੀਆਂ, ਆਪਣੀ ਜ਼ਬਾਨੀ ਦੱਸਣਗੀਆਂ, ਕਿਉਂਕਿ ਇਹਨਾਂ ਨੇ ਜੋ ਆਪਣੇ ਮਾਂ-ਬਾਪ ਨੂੰ ਦੱਸਿਆ, ਉਹਨਾਂ ਨੇ ਆਣ ਕੇ ਦੱਸਿਆ ਕਿ ਸਾਨੂੰ ਇਹ ਜਿਹੜੇ ਹੈਗੇ ਆ ਜਿਸ ਕੰਮ ਤੇ ਲੈ ਕੇ ਜਾਂਦੇ ਉਹ ਕੰਮ ਨਹੀਂ ਕਰਾਉਂਦੇ, ਹੋਰ ਕੰਮਾਂ ਦੇ ਵਿੱਚ ਜਿਹੜਾ ਹੈਗਾ ਧੱਕਦੇ ਆ, ਮਾਨਸਿਕ ਤਸੀਹੇ ਦਿੰਦੇ ਆ, ਉਹਨਾਂ ਦੇ ਜੇ ਬਿਮਾਰ ਹੋ ਜਾਂਦਾ ਇਲਾਜ ਨਹੀਂ ਕਰਾਉਂਦਾ, ਉੱਥੇ ਜਾ ਕੇ ਜਦੋਂ ਫਸ ਜਾਂਦਾ ਫਿਰ ਹੀ ਪਤਾ ਲੱਗਦਾ।
ਬਾਬਾ ਜੀ, ਇੰਨੀਆਂ ਲੜਕੀਆਂ ਵਾਪਸ ਆ ਜਾਂਦੀਆਂ, ਕੀ ਹੁਣ ਤੱਕ ਕੋਈ ਟਰੈਵਲ ਏਜੰਟ ਦਾ ਪਰਚਾ ਹੋਇਆ ਵਾ?
ਟਰੈਵਲ ਏਜੰਟ ਦੇ ਪਰਚੇ ਅਸੀਂ ਕਰਾਇਆ ਵੀ ਆ, ਪਰ ਅਫਸੋਸ ਆ ਕਿ ਜਦੋਂ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਹੁੰਦੀਆਂ ਤੇ ਹਰ ਇੱਕ ਨੂੰ ਜਿਹੜਾ ਹੈਗਾ ਏਜੰਟ ਪੈਸੇ ਵਾਲਾ ਹੁੰਦਾ, ਤੇ ਨਾ ਤਾਂ ਅਸੀਂ ਦੇਖਿਆ ਜਿਹੜੇ ਖਾਸ ਕਰਕੇ ਮਗਰੋਂ ਕੋਈ ਜਿਹੜਾ ਹੈ ਕੇਸ ਲੜਨ ਦਾ ਇਸਕ ਵੀ ਨਹੀਂ ਹੁੰਦਾ। ਕਈ ਵਾਰਾਂ ਤਾਂ ਪੁਲਿਸ ਵਾਲੇ ਬਿਆਨ ਲੈਣ ਜਾਂਦੇ ਆ ਤੇ ਉਹ ਲੜਕੀਆਂ ਜਿਹੜੀਆਂ ਹੈਗੀਆਂ ਉਹ ਬਿਆਨ ਨਹੀਂ ਦਿੰਦੀਆਂ, ਕਿਉਂ ਉਹ ਤਾਂ ਪਹਿਲਾਂ ਹੀ ਰੋਟੀ ਤੋਂ ਆਵਾਜ਼ਾਰ ਹੁੰਦੇ ਵੀ ਅਸੀਂ ਕਿਹੜੇ ਚੱਕਰ ਦੇ ਵਿੱਚ ਅਦਾਲਤਾਂ ਵਿੱਚ ਜਾਵਾਂਗੇ। ਇਸੇ ਕਰਕੇ ਇਹ ਜਿਹੜੇ ਕੇਸ ਆ ਇਹਨਾਂ ਦੇ ਉੱਤੇ ਇਹ ਜਿਹੜੇ ਹੈ ਨਹੀਂ ਚੱਲਦੇ ਜਾਂ ਬਿਆਨ ਹੀ ਨਾ ਹੋਣ ਕਰਕੇ ਉੱਥੇ ਰੁਕ ਜਾਂਦੇ। ਅਸੀਂ ਹਰ ਜਿਹੜੀ ਲੜਕੀ ਸਾਡੇ ਕੋਲ ਜਿਹੜੇ ਮਾਂ-ਬਾਪ ਸ਼ਿਕਾਇਤ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਪਹਿਲਾਂ ਕਹਿੰਦੇ ਆ ਵੀ ਪਹਿਲਾਂ ਇਹ ਪੁਲਿਸ ਥਾਣੇ ਦੇ ਵਿੱਚ ਕੇਸ ਦਰਜ ਕਰਾਓ, ਪਰ ਉਹਦੀ ਜਿਹੜੀ ਹੈਗੀ।